ਵਾਹਿਗੁਰੂ ਜੀ, ਇਹ ਆਪਣੇ ਯੂ ਐਸ ਏ ਦੇ ਵਿੱਚ ਕੈਲੀਫੋਰਨੀਆ 'ਚ ਸਨ ਫਰਾਂਸਿਸਕੋ ਆ। ਇੱਥੇ ਆ ਇੰਡੀਅਨ ਲੈਂਡ, ਇਹ ਜੇਲ੍ਹ ਆ।
ਪਹਿਲਾਂ ਇੱਥੇ ਖੜਦੇ ਆ। ਆਹੋ, ਉਹਦੇ 'ਚ ਹੀ ਚੱਲਦੇ।
ਇੱਥੇ ਇੰਡੀਅਨਾਂ ਨੂੰ ਪਹਿਲਾਂ ਕੈਦੀ ਕੀਤਾ ਸੀ।
Good afternoon to everyone and welcome to Alcatraz.
ਇਹ ਤੋਂ ਤਿੰਨ ਕੈਦੀ ਅੱਕੇ ਹੋਏ ਵਿਚਾਰੇ ਬਹੁਤ ਇੱਥੇ ਤੰਗ ਕਰਦੇ ਸੀ ਤੇ ਉਹ ਛਾਲਾਂ ਮਾਰ ਕੇ ਭੱਜ ਗਏ ਸੀ।
Welcome to the island. I'm Ranger Jeff right here, and uh, I'm going to be giving you your orientation through the island.
ਉਹਨਾਂ ਦਾ ਪਤਾ ਨਹੀਂ ਲੱਗਿਆ ਮੁੜ K.
So we're so happy to see you here, and we're so happy that you braved all the weather and the stormy seas.
ਇਹ ਇਹ ਸਾਰਾ ਸਮੁੰਦਰ ਦੇ ਵਿੱਚ ਆ ਇਹ। ਚਾਰ ਚੁਫੇਰੇ ਸਮੁੰਦਰ, ਪਾਣੀ ਪਾਣੀ।
And you know, you hear about California, but
ਇਹਨੂੰ ਇੰਡੀਅਨ ਲੈਂਡ ਕਹਿੰਦੇ ਨੇ। ਆ ਪੁਰਾਣੇ ਬਿਲਡਿੰਗਾਂ, ਉਦੋਂ ਦੀਆਂ ਬਿਲਡਿੰਗਾਂ ਜਿਹੜੀਆਂ ਢਹਿ ਗਈਆਂ। ਇਹ ਦੇਖੋ, ਇਹ ਬੁਰਜ ਹੈ ਜਿਹਦੇ ਉੱਤੇ ਬਹਿ ਕੇ ਨਿਗਰਾਨੀ ਕਰਦੇ ਤੇ ਗੋਰੇ। ਇਹ ਕੱਪੜੇ ਪਏ ਨੇ ਉਹਨਾਂ ਦੇ ਤੇ ਉਹ ਸਾਹਮਣੇ ਬੂਟ ਪਏ ਨੇ। ਇਹ ਯਾਦਗਾਰਾਂ ਗੋਰਿਆਂ ਦੀਆਂ ਸਾਂਭੀਆਂ ਹੋਈਆਂ ਨੇ, ਦੇਖ ਲਓ। ਇਹ ਬੁਰਸ਼, ਦਾੜ੍ਹੀ ਸਾਫ਼ ਕਰਨ ਵਾਲੇ ਬੁਰਸ਼ ਪਏ ਨੇ, ਹੋਰ ਸਮਾਨ ਪਿਆ। ਇਹ ਉਹਨਾਂ ਦੇ ਸਿਰਹਾਣੇ ਪਏ ਨੇ, ਬਿਸਤਰਾ, ਕੰਬਲ, ਸਿਰਹਾਣਾ ਇਹ ਕੈਦੀਆਂ ਦੇ। ਇੱਥੋਂ ਫਿਰ ਭੱਜ ਗਏ ਸੀ ਆਪਣੇ ਤਿੰਨ ਇੰਡੀਅਨ, ਬਹੁਤ ਦੁਖੀ ਹੋਏ ਹੋਏ ਵਿਚਾਰੇ। ਸਮੁੰਦਰ ਛਾਲਾਂ ਮਾਰ, ਪਾਣੀ 'ਚ ਛਾਲਾਂ ਮਾਰ ਕੇ ਭੱਜ ਗਏ ਇੱਥੋਂ। ਉਹਨਾਂ ਦਾ ਪਤਾ ਨਹੀਂ ਲੱਗਿਆ ਫਿਰ ਜਿਉਂਦੇ ਨੇ ਜਾਂ ਮਰੇ ਨੇ। ਇਹ ਚੱਕੀਆਂ ਬਣੀਆਂ ਸੀ, ਅੰਦਰੇ ਲੈਟਰੀਨ, ਅੰਦਰੇ ਬਾਥਰੂਮ, ਆਹ ਬੈਠਣ ਨੂੰ ਬਸ ਇੰਨੀ ਓ ਜਗ੍ਹਾ ਸੀ ਸਾਰੀ। ਦੇਖੋ ਕਿੰਨਾ ਨਿੱਕਾ ਜਿਹਾ ਕਮਰਾ। ਇਹ ਛੋਟੀ ਛੋਟੀ ਜਗ੍ਹਾ ਬਣੀ ਸੀ। ਇਹ ਕੈਦੀ,
ਇੱਧਰ ਇੱਧਰ ਨੂੰ ਹੋ।
ਇਹ ਛੋਟੇ ਛੋਟੇ ਕਮਰੇ।
ਸਾਨੂੰ ਭੇਜ ਜ਼ਰੂਰ ਦਿਓ, ਠੀਕ ਆ? ਆ ਕਹਿੰਦਾ ਮੈਂ।
ਵਾਹਿਗੁਰੂ ਜੀ, ਇਹ ਡੁਪਲੀਕੇਟ ਕੈਦੀ ਪਾ ਕੇ ਦਿਖਾਏ ਹੋਏ ਨੇ ਵੀ ਏਕਣ ਪਏ ਹੁੰਦੇ ਤੇ ਜੇਲ੍ਹ 'ਚ। ਆਹ ਦੇਖੋ, ਉਹ ਵਿਚਾਰਿਆਂ ਦਾ ਬਾਥਰੂਮ ਆ, ਉਹ ਛੋਟੀ ਜਿਹੀ ਲੈਟਰੀਨ ਆ, ਬੈਠਣ ਖਾਣ ਨੂੰ ਬਸ ਇੰਨਾ ਹੀ ਜਗ੍ਹਾ।
ਇਹ ਦੋ ਮੰਜ਼ਲੀ, ਤਿੰਨ ਮੰਜ਼ਲੀ, ਤਿੰਨ ਮੰਜ਼ਲਾਂ ਨੇ, ਇੰਨੇ ਨੇ ਕਮਰੇ ਨੇ ਬਸ। ਬਹੁਤ ਦੁਨੀਆ ਦੇਖਣ ਆਈ ਵੀ ਆ। ਇਹ ਜੇਲ੍ਹ ਆ, ਬਾਹਰਲੇ ਪਾਸੋਂ ਜੇਲ੍ਹ ਦੇ ਦਰਸ਼ਨ ਕਰੋ ਜੀ।
ਗੱਡੀਆਂ ਵੀ ਤੁਰੀਆਂ ਫਿਰਦੀਆਂ, ਆਟੋ ਤੁਰੇ ਫਿਰਦੇ।
ਇਹ ਸਮੁੰਦਰ ਆ ਸਾਰਾ। ਇਹ ਸ਼ਹਿਰ ਆ ਜਿਹੜਾ ਸਾਨ ਫਰਾਂਸਿਸਕੋ, ਇਹ ਸਮੁੰਦਰ ਦੇ ਵਿੱਚ ਵਸਿਆ ਹੋਇਆ। ਇਹ ਕਰੋ ਦਰਸ਼ਨ ਸਾਰੇ, ਸਾਨ ਫਰਾਂਸਿਸਕੋ ਯੂ ਐਸ ਏ, ਸ਼ਹਿਰ ਦੇ ਵਿੱਚ ਵਸਿਆ ਹੋਇਆ ਸ਼ਹਿਰ। ਹਵਾ ਬਹੁਤ ਤੇਜ਼ ਚੱਲ ਰਹੀ ਹੈ। ਇਹਨੂੰ ਇੰਡੀਅਨ ਲੈਂਡ ਕਹਿੰਦੇ ਨੇ। ਆ ਪੁਰਾਣੇ ਬਿਲਡਿੰਗਾਂ, ਉਦੋਂ ਦੀਆਂ ਬਿਲਡਿੰਗਾਂ ਜਿਹੜੀਆਂ ਢਹਿ ਗਈਆਂ। ਇਹ ਦੇਖੋ, ਇਹ ਬੁਰਜ ਹੈ ਜਿਹਦੇ ਉੱਤੇ ਬਹਿ ਕੇ ਨਿਗਰਾਨੀ ਕਰਦੇ ਤੇ ਗੋਰੇ।